ਹੂੰ
ਆਪਣੇ ਇੰਡੀਆ ਦੇ ਵਿੱਚੋਂ ਕਾਫੀ ਬੱਚੇ ਆ ਜਿਨ੍ਹਾਂ ਨੇ Mount Kilimanjaro ਨੂੰ ਸਰ ਕੀਤਾ, but that is just the age difference.
ਹੂੰ
ਤੇ ਮੇਰੇ ਆਪਣੇ ਸ਼ਹਿਰ ਦੇ ਵਿੱਚੋਂ ਸਾਨਵੀ ਸੂਦ ਸੀ। She was seven years of age when she climbed Mount Kilimanjaro, and she was the youngest at that time in the world.
ਹੂੰ
So Teghbir ਨੇ ਇਹ ਮੁਕਾਮ ਪੰਜ ਸਾਲ ਦੀ ਉਮਰ ਦੇ ਵਿੱਚ ਹਾਸਲ ਕੀਤਾ ਹੈ। ਸੋ ਇਹ ਇਕੱਠੇ ਹੀ ਪ੍ਰੈਕਟਿਸ ਕਰਦੇ ਸੀ ਤੇ ਨੋ ਡਾਊਟ ਬੇਟਾ ਆ ਮੇਰਾ, ਮੈਂ ਵੀ ਇਹਦੇ ਨਾਲ ਹੀ ਗਿਆ ਸੀ।
ਜੀ।
ਇਕੱਠਿਆਂ ਨੇ ਪ੍ਰੈਕਟਿਸ ਕੀਤੀ ਤੇ ਇਕੱਠੇ ਗਏ। I feel proud of him.
Sir, ਕਦੋਂ ਦੀ ਤਿਆਰੀ ਚੱਲ ਰਹੀ ਸੀ ਤੇਗਬੀਰ ਦੀ ਤੇ ਕੀ ਕੁਝ ਡਾਈਟ ਰਹਿੰਦੀ ਸੀ, ਕੀ ਕੀ ਕੁਝ ਚੈਲੰਜਸ ਆਏ?
ਹਾਂ ਮੈਮ, I can say ਕਿ ਜਿਹੜੀ ਐਕਟਿਵ ਪ੍ਰੈਪਰੇਸ਼ਨ ਹੈ, that started uh, last year in the month of August or September, ਕਿਉਂਕਿ ਉਹਦੇ ਤੋਂ ਪਹਿਲਾਂ ਅਸੀਂ ਨਾ ਲਾਈਕ ਇਨ ਅਗਸਤ ਆ, ਹੁਣ ਤਾਂ ਅਸੀਂ Mount Kilimanjaro ਗਏ ਹਾਂ।
ਹੂੰ ਹੂੰ
First we went in April to Mount Everest base camp.
ਹੂੰ
ਸੋ ਇਹ ਮਾਊਂਟ ਐਵਰੈਸਟ ਬੇਸ ਕੈਂਪ ਜਾ ਕੇ ਆਇਆ ਤੇ ਹੁਣ ਇਹਨੇ ਅਗਸਤ ਦੇ ਵਿੱਚ like we did Mount Kilimanjaro.
ਹੂੰ
ਸੋ ਜਿਹੜਾ ਡਾਈਟ ਦਾ ਸੀ ਐਕਟਿਵ ਸੈਸ਼ਨ, that ਵਾਸ ਕਿ ਉਹਦੇ ਵਿੱਚ ਬਿਲਕੁਲ ਵੀ ਜਿਹੜਾ ਆਪਾਂ ਵੀ can say ਕਿ ਜਿੰਨੇ ਪੈਕਡ ਫੂਡ ਜਾਂ ਫਾਸਟ ਫੂਡ ਆ, that was completely off the list.
ਹੂੰ
ਇਹਦੀ ਡਾਈਟ ਸੀ ਜਿਹੜੀ, that was completely according to his practice schedule, ਜੋ ਇਹਦੇ ਕੋਚ ਨੇ ਰੈਡੀ ਕੀਤੀ ਸੀ। There used to be boiled vegetables ਤੇ ਉਹਨੂੰ ਨਾਰਮਲ ਜੋ ਆਪਾਂ ਦੇਸੀ ਖੁਰਾਕ ਕਹਿੰਦੇ ਆ, ਉਹਦੇ ਉਹ ਜ਼ਿਆਦਾ ਖਾਧੀ ਹੈ, ਫਾਸਟ ਫੂਡ ਬਿਲਕੁਲ ਨਹੀਂ ਖਾਧਾ ਤੇ ਜਿੰਨੀ ਵੀ ਫਰੂਟਸ ਦੀ ਇਨਟੇਕ ਜ਼ਿਆਦਾ ਸੀ, ਹਾਈਡਰੇਸ਼ਨ ਨੂੰ ਮੇਨਟੇਨ ਕਰਨ ਦੇ ਲਈ ਵਾਟਰ ਇਨਟੇਕ, ਫਰੈਸ਼ ਜੂਸਿਸ ਦੀ ਇਨਟੇਕ ਉਹ ਬਹੁਤ ਜ਼ਿਆਦਾ ਸੀ ਤੇ ਜਿਹੜੀ exercise C, exercise was related to the to increase your lung and heart capacity, because ਜਦੋਂ ਆਪਾਂ ਇਹ ਵਾਲੇ ਹਾਈਟਸ ਦੇ ਉੱਤੇ ਜਾਂਦੇ ਆ, they are low, they are like high altitude treks ਤੇ ਆਕਸੀਜਨ ਦੀ ਅਵੇਲੇਬਿਲਟੀ ਬਹੁਤ ਘੱਟ ਜਾਂਦੀ ਹੈ।
ਹੂੰ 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 ਹੂੰ
ਸੋ ਜੇ ਤੁਹਾਡੀ ਬਾਡੀ ਦੀ ਅਡੈਪਟੇਬਿਲਟੀ ਨਹੀਂ ਹੈਗੀ, you won't be able to go much beyond.
ਹੂੰ
ਸੋ ਇੱਥੇ ਅਸੀਂ ਐਕਸਰਸਾਈਜ਼ ਸਾਰੀਆਂ ਕਾਰਡੀਓਵੈਸਕੂਲਰ ਐਂਡ ਲੰਗ ਕਪੈਸਿਟੀ ਨੂੰ ਇਨਕਰੀਜ਼ ਕਰਨ ਦੀਆਂ ਇਹਦੇ ਕੋਚ ਨੇ ਕਰਵਾਈਆਂ ਸੀ। ਸੋ ਡਾਈਟ ਵੀ ਉਹਦੇ ਅਕੋਰਡਿੰਗਲੀ ਸੀ, ਜਿਹਦੇ ਨਾਲ ਸਾਨੂੰ ਉੱਥੇ ਕੋਈ problem I.
ਰਾਈਟ।
Even at the highest at ਜਦੋਂ ਅਸੀਂ like we were beyond fifty-eight hundred meters, ਅਠਾਰਾਂ ਉੱਨੀ ਹਜ਼ਾਰ ਫੁੱਟ ਤੋਂ ਉੱਪਰ ਵੀ ਸੀ, ਉੱਥੇ ਵੀ ਇਹਦੀ ਸੈਚੂਰੇਸ਼ਨ ਚੈੱਕ ਕੀਤੀ ਸੀ।
ਹੂੰ
ਸੋ that was eighty-four percent.
ਹੂੰ
ਮੇਰੀ ਆਪਣੀ that was seventy-eight percent.
ਹੂੰ ਹੂੰ ਹੂੰ
ਸੋ ਇਸ ਕਰਕੇ ਉਹ ਸਾਰੀ ਡਾਈਟ, ਸਾਰੀਆਂ ਐਕਸਰਸਾਈਜ਼ਸ ਉਹਦੇ ਅਕੋਰਡਿੰਗਲੀ ਸੀ ਕਿ ਤੁਹਾਡੀ ਬਾਡੀ ਇੰਨੇ ਹਾਈ ਐਲਟੀਟਿਊਡ ਤੇ ਲੋ ਆਕਸੀਜਨ ਐਨਵਾਇਰਮੈਂਟ ਦੇ ਵਿੱਚ ਵੀ ਅਡੈਪਟ ਕਰ ਜਾਵੇ, ਕੋਈ ਪ੍ਰੋਬਲਮ ਨਾ ਆਵੇ।
ਹੂੰ ਬਿਲਕੁਲ। ਪੰਜ ਸਾਲ ਉਮਰ ਹੈ ਤੇਗਬੀਰ ਦੀ ਤੇ ਕਿੰਨਾ ਮੁਸ਼ਕਿਲ ਹੋ ਜਾਂਦਾ ਹੈ ਬੱਚੇ ਨੂੰ ਪ੍ਰਿਪੇਅਰ ਕਰਨਾ ਇਸ ਚੀਜ਼ ਦੇ ਲਈ, ਕਿੰਨਾ ਵਿਲਿੰਗਲੀ ਉਹਨੇ ਕੀਤਾ ਤੇ ਕੀ ਕੁਝ ਇਹ ਪੂਰੀ ਜਰਨੀ ਰਹੀ ਹੈ, ਕਿਵੇਂ ਸੋਚਿਆ?
ਹਾਂ ਮੈਮ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਟਾਰਚ ਬੀਅਰਰ ਤਾਂ ਸਾਡੇ ਆਪਣੇ ਸ਼ਹਿਰ ਦੇ ਵਿੱਚੋਂ ਹੀ ਲੜਕੀ ਹੈਗੀ ਆ ਅਸਾਮ ਦੀ, ਹਨਾ।
ਰਾਈਟ। ਹੂੰ ਹੂੰ ਹੂੰ
ਸੋ ਦੂਜਾ ਇਹ ਹੈ ਕਿ ਇਹਦੇ ਜਿਹੜੇ ਕੋਚ ਨੇ, he is a retired handball coach and he is a fitness freak.
ਹੂੰ ਹੂੰ
So ਉਹ ਸਾਡੇ ਸ਼ਹਿਰ ਦੇ ਵਿੱਚੋਂ ਹੀ ਹਰ ਹਫਤੇ ਟਰੈਕ ਤੇ ਲੈ ਕੇ ਜਾਂਦੇ। So we used to go, ਉਹਦੇ ਨਾਲ ਇਹਦਾ ਇੱਕ ਪੈਸ਼ਨ ਟਰੈਕਿੰਗ ਦੇ ਲਈ ਡਿਵੈਲਪ ਹੋ ਗਿਆ। ਵੀਕਲੀ ਟਰੈਕਸ ਦੇ ਉੱਤੇ ਅਸੀਂ ਜਾਂਦੇ ਸੀ। ਹਾਂਜੀ ਮੈਮ, ਐਜ਼ ਸੱਚ ਮੈਨੂੰ ਇਦਾਂ ਕੋਈ ਪ੍ਰੋਬਲਮ ਨਹੀਂ ਆਈ ਜੋ ਇਸ ਉਮਰ ਦੇ ਵਿੱਚ ਆਪਾਂ ਕਹਿ ਲਈਏ ਕਿ ਬੱਚਿਆਂ ਨੂੰ ਸਵੇਰੇ ਉਠਾਉਣਾ, ਉਹਨਾਂ ਨੂੰ ਪ੍ਰੈਕਟਿਸ ਦੇ ਲਈ ਲੈ ਕੇ ਜਾਣਾ, that is our normal schedule now.
ਜੀ। ਹੂੰ
ਉਹਨੂੰ ਉਠਾਉਣਾ, ਉਹਨੂੰ ਦੱਸ ਦਿੱਤਾ ਕਿ this is part of the life.
ਹੂੰ
ਤੇ ਜਿੱਦਾਂ ਕਹਿ ਲਓ ਕਿ ਉਹ ਫੈਮਿਲੀ ਦੇ ਵਿੱਚ ਵੀ ਮੇਰੇ ਗ੍ਰੈਂਡਫਾਦਰ ਸਪੋਰਟਸਮੈਨ ਸੀ, he was a hockey player. ਮੇਰੇ ਨਾਨਾ ਜੀ, he was an athlete and he served in Punjab Police.
ਹੂੰ
So ਅੱਗੇ ਮੇਰੇ ਮਾਮਾ ਜੀ, ਉਹ ਸਾਰੇ ਮਤਲਬ ਉਹ you can say that is in the legacy, that sports uh, spark.
ਹੂੰ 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 ਹੂੰ
So ਮੈਨੂੰ ਤੇ ਵੀ ਇਹਨੂੰ ਕੋਈ ਐਸਾ ਪ੍ਰੋਬਲਮ ਨਹੀਂ ਆਈ ਹੈਗੀ ਇੰਨੀ ਜ਼ਿਆਦਾ, if I ਸੇ। ਹਾਂ, ਡਾਈਟ ਦੇ ਲਈ ਆਉਂਦੀ ਹੈ ਕਿਉਂਕਿ ਬੱਚਾ he goes for all kind of foods ਜੋ ਬੱਚਿਆਂ ਦੀਆਂ ਉਹ ਹੁੰਦੀਆਂ, ਬਟ that ਹੈ ਉਹਦੇ ਲਈ ਸਾਨੂੰ ਆਪਣੀ ਪੂਰੀ ਫੈਮਿਲੀ ਦੀ ਡਾਈਟ ਪੈਟਰਨ ਚੇਂਜ ਕਰਨਾ ਪਿਆ।
ਰਾਈਟ।
ਫਿਰ ਘਰ ਦੇ ਵਿੱਚ ਚੀਜ਼ਾਂ ਹੀ ਉਹ ਬਣਦੀਆਂ ਸੀ ਜਿਹੜੀਆਂ ਇਹਦੇ ਅਕੋਰਡਿੰਗਲੀ ਠੀਕ ਹੋਣ, ਸਾਰਿਆਂ ਨੇ ਉਹ ਖਾਣੀਆਂ।
ਹੂੰ ਹੂੰ
ਸੋ ਇਦਾਂ ਸੀ ਇਹ।
ਠੀਕ ਹੈ। ਤੇ ਤੇਗਬੀਰ ਨੇ ਜਦੋਂ ਇਹ ਮੁਕਾਮ ਹਾਸਲ ਕੀਤਾ, ਮਤਲਬ ਸਭ ਤੋਂ ਯੰਗੈਸਟ ਰਹੇ ਉੱਥੇ ਪਹੁੰਚਣ ਵਾਲੇ, ਸੋ ਤੇਗਬੀਰ ਦਾ ਕੀ ਰਿਐਕਸ਼ਨ ਸੀ?
ਜੀ ਮੈਮ, ਟੂ ਬੀ ਫਰੈਂਕ ਹੀ ਉਹਨੂੰ ਕੋਈ ਰਿਅਲਾਈਜੇਸ਼ਨ ਇਸ ਚੀਜ਼ ਦੀ ਹੈ।
ਓਕੇ।
He is the youngest. ਉਹ ਪੰਜ ਸਾਲ ਦਾ ਇੱਕ ਛੋਟਾ ਜਿਹਾ ਬੱਚਾ ਹੈ ਜਿਹਨੂੰ ਇਹ ਪਤਾ ਸੀ ਕਿ ਉਹਨੇ ਉਸ ਪਹਾੜ ਤੇ ਚੜ੍ਹਨਾ ਹੈ, ਜਿੱਦਾਂ ਉਹ ਪਿੱਛੇ ਸਾਰੇ ਪਹਾੜਾਂ ਤੇ ਚੜ੍ਹਦਾ ਆਇਆ।
ਹੂੰ
ਹਾਂ, ਉਹਨੂੰ ਇੰਨਾ it used to be a norm ਕਿਉਂਕਿ ਰੋਜ਼ ਦਸ ਬਾਰਾਂ ਕਿਲੋਮੀਟਰ ਚੱਲਣਾ ਤੇ Mount Kilimanjaro Everest base camp ਦੇ ਨਾਲੋਂ it was quite difficult ਕਿਉਂਕਿ ਇੱਥੇ ਦੀ ਲੈਂਡਸਕੇਪ, ਇੱਥੇ ਦੀ topography, altitude effect and latitudinal effect, ਸਾਰਾ ਕੁਝ ਬਹੁਤ ਜ਼ਿਆਦਾ ਡਿਫਰੈਂਟ ਹੈ।
ਹਾਂਜੀ ਹਾਂਜੀ। ਹੂੰ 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 ਹੂੰ
ਸੋ ਅਲਟੀਮੇਟਲੀ ਇਹ ਹੁੰਦਾ ਸੀ ਕਿ ਕਰਕੇ ਆਉਂਦੇ ਸੀ ਤੇ I used to prepare him mentally ਘੰਟਾ ਘੰਟਾ, ਡੇਢ ਡੇਢ ਘੰਟਾ, ਕਿਉਂਕਿ ਸਾਡੇ ਕੋਲ ਹੋਰ ਇੱਥੇ ਕੋਈ ਸ਼ੈ ਨਹੀਂ ਸੀ।
ਰਾਈਟ।
ਆਪਣੇ ਟੈਂਟ ਦੇ ਵਿੱਚ ਆ ਕੇ ਬੈਠ ਜਾਣਾ ਤੇ ਉੱਥੇ ਬੈਠ ਕੇ we just used to talk and I used to just try to motivate him, ਹੈ ਨਾ, ਕਿ we have to do this.
ਹੂੰ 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 ਹੂੰ
ਤੇ ਉਹਦੇ ਲਈ ਇਹ ਸੀ ਕਿ ਠੀਕ ਹੈ, ਹਾਂ ਪਾਪਾ, ਅੱਗੇ ਨਾਲੋਂ ਔਖਾ ਆ ਥੋੜਾ ਜਿਹਾ ਤੇ ਪਰ ਕਰ ਲਵਾਂਗੇ ਆਪਾਂ, ਨੋ ਪ੍ਰੋਬਲਮ।
ਹੂੰ ਹੂੰ ਹੂੰ
ਤੇ ਕੰਟੀਨਿਊਸਲੀ ਬੱਚੇ ਨੂੰ ਇੱਕ ਮੋਟੀਵੇਸ਼ਨ ਚਾਹੀਦੀ ਹੁੰਦੀ ਹੈ ਵੀ ਕਿ ਉਹ ਚਾਹੁੰਦਾ ਸੀ ਕਿ ਤੋ ਬੱਚਿਆਂ ਨੂੰ ਤੁਸੀਂ ਹਰ ਤਰ੍ਹਾਂ ਦੇ ਨਾਲ ਵਰਚਾਉਂਦੇ ਹੋ। ਕਿਤੇ ਉਹਨੂੰ ਮੈਂ ਤੇ ਆਈ ਪ੍ਰੋਮਿਸਡ ਹਿਮ, ਉਹਨੇ ਕਿਹਾ ਸੀ ਕਿ ਮੈਂ ਟਰੈਕ ਜ਼ਰੂਰ ਕਰ ਲਵਾਂਗਾ, ਇਹਦੇ ਤੋਂ ਬਾਅਦ ਮੈਨੂੰ ਸਫਾਰੀ ਦੇਖਣ ਦੇ ਲਈ ਮਿਲੇਗੀ। So all kind of animals in Tanzania, so that is where I am.
ਅੱਛਾ। ਹਾਂ।
ਮੈਂ ਉਹਨੂੰ ਹੁਣ ਸਫਾਰੀ ਤੇ ਹੀ ਲੈ ਕੇ ਆਇਆ ਹੋਇਆ।
ਅੱਛਾ। ਅਰੇ ਵਾਓ, ਨਾਈਸ।
ਸੋ ਉਹਦੀਆਂ ਚੀਜ਼ਾਂ ਦੇ ਪ੍ਰੋਮਿਸਸ, ਉਹਨੇ ਕਿਹਾ he likes garlic bread very much, so those were the kind of promises that he undertook the Kilimanjaro trek, ਕਿ ਮੈਨੂੰ ਖਾਣ ਨੂੰ ਵੀ ਦੇ ਦੇਣਗੇ ਤੇ ਮੈਨੂੰ ਘੁਮਾ ਕੇ ਵੀ ਲੈ ਕੇ ਆਉਣਗੇ।
ਹੂੰ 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 ਹੂੰ
ਸੋ ਆ ਗਿਆ ਬੱਚਾ ਯਾਰ।
ਮਤਲਬ ਜਿਹੜੇ ਖਾਣੇ ਉਹਨੇ ਨਹੀਂ ਖਾਦੇ ਇਸ ਡਿਊਰੇਸ਼ਨ 'ਚ, ਤੇ ਹੁਣ ਉਹ ਸਾਰੇ ਖਾਣੇ ਮਤਲਬ ਡਿਮਾਂਡ ਕਰੇਗਾ ਤੇ ਆਫ ਕੋਰਸ।
ਹਾਂਜੀ, ਉਹਨੂੰ ਇੱਕ ਹਫ਼ਤੇ ਲਈ ਉਹਨੂੰ ਖੁੱਲ੍ਹ ਉਹਦੇ ਕੋਚ ਸਾਹਿਬ ਵੀ ਦੇ ਦਿੰਦੇ ਆ, ਮੈਂ ਵੀ ਦੇ ਦਿੰਦਾ ਕਿ ਕਰ ਲਾ ਚਾਅ ਪੂਰਾ।
ਹੂੰ ਤੇ ਸਰ, ਉਹ ਨੈਕਸਟ ਪਲਾਨ ਆਫ ਐਕਸ਼ਨ ਕੀ ਹੈ?
ਹਾਂ ਮੈਮ, ਅਜੇ ਤਾਂ ਅਸੀਂ ਜਿੱਦਾਂ we'll be back on thirtieth, so thirtieth ਤੱਕ ਤਾਂ ਅਸੀਂ ਤੰਜ਼ਾਨੀਆ ਹੀ ਹੈ।
right. ਹੂੰ
ਸੋ ਉਹਦੇ ਤੋਂ ਬਾਅਦ after a week it will all begin again.
ਹੂੰ
ਮੈਂ ਇਹਦੇ ਕੋਚ ਸਰ ਦੇ ਨਾਲ ਅਜੇ ਇਸ ਬਾਰੇ ਡਿਸਕਸ ਕਰ ਨਹੀਂ ਸਕਿਆ, but if I go according to the mountaineering features, we feel ਕਿ we'll proceed to Europe, Mount Elbrus can.
ਹੂੰ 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 ਹੂੰ
ਹਾਂਜੀ, ਮੋਸਟ ਪ੍ਰੋਬੇਬਲੀ ਡੈਸਟੀਨੇਸ਼ਨ ਉਹੀ ਹੋਏਗੀ, but that will ultimately depend what his coach tells. ਉਹ ਮੈਂ ਡਿਸਾਈਡ ਨਹੀਂ ਕਰਦਾ, ਉਹੀ ਕਰਦੇ ਨੇ ma'am.
ਓਕੇ, ਠੀਕ ਹੈ, ਬਹੁਤ ਬਹੁਤ ਧੰਨਵਾਦ ਸਰ ਗੱਲਬਾਤ ਕਰਨ ਲਈ ਤੇ ਬਹੁਤ ਬਹੁਤ ਵਧਾਈ।
Thank you very much, ma'am.